ਦੋਸਤੋ ਅੱਜ ਮੈਂ ਮਾਲਪੁਰ ਤੋਂ ਜੇਜੂ ਨੂੰ ਜਾ ਰਿਹਾ ਸੀ ਜਦੋਂ ਮੈਂ ਖਾਨਪੁਰ ਆਇਆ ਦੇਖਿਆ ਕਿ ਕੱਪੜੀ ਦੁਕਾਨ ਤੇ ਬਹੁਤ ਖਲਾਰਾ ਪਿਆ ਵਾ ਤੇ ਨੰਬੀ ਦੇਤੀ ਆ ਆਓ ਦੇਖਦੇ ਜੇ ਬਾਹਰ ਤੋਂ ਬਹਿਤੇ ਇਹਨੇ ਅੰਦਰ ਕੀ ਆਓ ਦੇਖਦੇ ਅੰਦਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼ਕਾਲ ਜੀ लवली ਦੀ ਹੱਟੀ ਖਾਨਪੁਰ ਸੁਦੀ ਸਿੱਧੂ ਸਾਹਿਬ ਜੀ ਸਾਡੇ ਕੋਲ ਆਏ ਸੀਗੇ ਜੀ ਤੇ ਇਹ ਖਲਾਰਾ ਦੇਖ ਕੇ ਕਹਿੰਦੇ ਜੀ ਅਸੀਂ ਆਏ ਅੰਦਰ ਤੇ ਇਹ ਕਹਿੰਦੇ ਜੀ ਤੁਹਾਡੇ ਕੋਲ ਕੋਈ ਪੁੱਛਣਾ ਆ ਸੀ ਮੈਂ ਕਿਹਾ ਅਸੀਂ ਤਿਆਰ ਵਾਂ ਜੋ ਕੁਝ ਮਰਜ਼ੀ ਪੁੱਛੋ ਜੀ ਪਰ ਕੀ ਪੁੱਛਣਾ ਚਾਹੁੰਦੇ ਆ ਤੁਸੀਂ ਦੱਸੋ ਅਸੀਂ ਇਹ ਦੇ ਦੇਣਾ ਤੁਹਾਡਾ ਖਲਾਰਾ ਬਹੁਤ ਦੁਕਾਨ ਦੇ ਵਿੱਚ ਪਿਆ ਵਾ ਗਾਕਾਂ ਨੂੰ ਕੀ ਆਫਰ ਦੇ ਰਹੇ ਆ ਸਰ ਜੀ ਜੰਗਲ ਦੇ ਵਿੱਚ ਮੰਗਲ ਲੱਗੇ ਹੋਏ ਆ ਪਹਿਲਾਂ ਤਾਂ ਤੁਹਾਨੂੰ ਦਿਖਾਣਾ ਮੈਂ ਆਜੋ ਜਿਹੜੀ ਕੂਪਨ ਦੀ ਟੀਮ ਸਾਡੇ ਕੋਲ ਚੱਲ ਰਹੀ ਆ ਮਾਰੋ ਜੀ ਨਿਗਾ ਬੰਪਰ ਤਮਾਕਾ ਮੈਂ ਕਹਿੰਦਾ ਨਿਊ ਈਅਰ ਜਿਹੜਾ ਧਮਾਕਾ ਚੱਲ ਰਿਹਾ ਸਾਡੇ ਕੋਲ लवली ਦੀ ਹੱਟੀ ਠੀਕ ਆ ਜੀ 1 ਜਨਵਰੀ 2025 ਨੂੰ ਕਿਸ ਦੇ ਵਿੱਚ ਤੁਸੀਂ ਜਿੱਤ ਸਕਦੇ ਆ ਵੱਡੇ ਇਨਾਮ ਪਹਿਲਾ ਨਾਮ ਮੋਬਾਈਲ ਰੱਖਿਆ ਜੀ ਦੂਜਾ ਗੀਜੇ ਰੱਖਿਆ ਜੀ ਸਟੈਪ ਬਾਈ ਸਟੈਪ ਐਸ ਤਰ੍ਹਾਂ 20 ਇਨਾਮ ਰੱਖੇ ਹੋਇਆ ਕਰਨਾ ਤੁਸੀਂ ਕੀ ਆ ਸਿਰਫ ਤੇ ਸਿਰਫ ਤੁਸੀਂ ਸਾਡੇ ਚੈਨਲ लवली ਕਲਾਸ ਹਾਊਸ ਖਾਨਪੁਰ ਤੇ ਜਾਣਾ ਆ ਸਾਡੇ ਚੈਨਲ ਨੂੰ ਫੋਲੋ ਕਰਨਾ ਜੀ ਸਾਡੇ ਚੈਨਲ ਨੂੰ ਫੋਲੋ ਕਰਕੇ ਸਕਰੀਨ ਸ਼ਾਟ ਲੈ ਕੇ ਸਾਨੂੰ ਭੇਜ ਦੇਣਾ ਠੀਕ ਆ ਜੀ ਅਸੀਂ ਤੁਹਾਡਾ ਕੂਪਨ ਪਾਣਾ ਆ ਤੇ ਆਹ ਕੂਪਨ ਵਾਲਾ ਜਿਹੜਾ ਬਾਕਸ ਰੱਖਿਆ ਆ ਇਹ ਵੀ ਇਹਦੇ ਵਿੱਚ ਕੂਪਨ ਪਾਣਾ ਜੀ ਤੇ ਜਿਹੜਾ ਨਾਮ ਆ ਤੁਹਾਡਾ ਉਹ ਨਿਕਲੇਗਾ ਜੀ 1 ਜਨਵਰੀ ਦਿਨ ਬੁੱਧਵਾਰ 2025 ਨੂੰ ਜੀ ਤੇ ਇਸ ਤੋਂ ਇਲਾਵਾ ਸਾਡੇ ਦੂਜੇ ਚੈਨਲ ਵੀ ਚੱਲ ਰਹੇ ਆ ਇੰਸਟਾਗ੍ਰam ਤੇ ਵੀ लवली ਕਲਾਥ ਹਾਊਸ ਖਾਨਪੁਰਾ YouTube ਤੇ ਵੀ लवली ਕਲਾਥ ਹਾਊਸ ਖਾਨਪੁਰਾ ਆਜੋ ਜੀ ਤੁਹਾਨੂੰ ਹੁਣ ਮੈਂ ਬਰੇਟੀ ਦਿਖਾਣਾ ਤੁਸੀਂ ਇਹ ਨਾ ਕਹੋ ਵੀ लवली ਆਲੇ ਐਵੇਂ ਜੰਗਲ ਦੇ ਵਿੱਚ ਮੰਗਲ ਲਾ ਕੇ ਬੈਠੇ ਆ ਲਓ ਜੀ ਤੁਹਾਨੂੰ ਮੈਂ ਦਿਖਾਵਾਂ ਸੂਟ ਮਾਰੋ ਜੀ ਨਿਗਾ ਸੂਟਾਂ ਤੇ ਲਓ ਜੀ ਤੇ ਕਿੰਨੇ ਵਾਲਾ ਜੀ 1000 ਦਾ ਬਜਟ ਚ ਵੇਖਦਾ ਸਰ 500 ਰੁਪਏ ਦਾ ਦੇਣਾ ਆ ਚੈਲੰਜ ਗਰੰਟੀ ਦੇ ਨਾਲ ਠੀਕ ਹੈ ਜੀ ਫਿਰ ਮੁਕਰੂਗੇ ਤਨਾ ਜੀ ਕੋਈ ਮੁਕਰਨਾ ਨਹੀਂ ਹੈਗਾ ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ ਪਾਰਟੀਆਂ ਹੈਗੀਆਂ ਆਜੋ ਨਾ ਧੋਕੇ लवली ਦੀ ਹੱਟੀ ਤੇ ਤੇ ਦੇ ਦੇਣੀ ਆ ਤੁਹਾਨੂੰ ਬਾਵੇ ਬਾਸ ਦੇਖੋ ਆ ਸਰ ਕਰੋ ਕਪੜਾ ਚੈੱਕ ਜੋਰ ਜੱਟ ਦਾ ਸੂਟ ਆ ਸਰ ਹਾਂਜੀ ਜੋਰ ਜੱਟ ਦਾ ਸੂਟ ਆ 150 ਰੁਪਏ ਮੀਟਰ ਦਾ ਕਪੜਾ ਆ ਕੜਾਈ ਦੀ ਗੱਲ ਕਰੀਏ 5-5 700 ਰੁਪਏ ਕੜਾਈ ਦੇ ਲੈ ਲੰਦੇ ਆ ਜੀ ਠੀਕ ਆ ਜੀ ਸਿਰ पे ਵੀ 500 ਰੁਪਏ ਦਾ ਦੇਣਾ ਹਜ਼ਾਰਾਂ ਦੂਤ ਚੁੰਨੀ ਸਰ ਨਾਲ ਆ ਚਨੂਨ ਦੀ ਚੁੰਨੀ ਆ ਠੀਕ ਆ ਜੀ ਰੰਗ ਤੇ ਡਿਜ਼ਾਈਨ ਜਿੰਨੇ ਮਾਜੀ ਲੱ ਲੱ ਜਿੰਨਾ ਸੋਨਾ ਮੂਂਗਿਆ ਕਲਰ ਵਾ ਗਿਆ ਠੀਕ ਆ ਜੀ ਸਿਰਪੇ 500 ਰੁਪਏ ਦਾ ਦੀ ਹਜ਼ਾਰ ਵਾਲਾ ਮਾਰੋ ਜੀ ਨਿਗਾ ਆ ਦੁੱਲਣਾਂ ਵਾਲਾ ਸੂਟ ਦੇਖੋ ਜੀ 15 15 ਥੋੜਾ ਸੂਟ ਵੇਚਦੇ ਆ ਜੀ ਇਹੋ ਫਿਰ ਉਹ 500 ਰੁਪਏ ਦਾ ਸੂਟ ਦੇਣਾ ਅਸੀਂ ਕੈਲੰਡਰ ਦੇ ਨਾਲ ਫੁੱਲ ਗਰੰਟੀ ਦੇ ਨਾਲ ਇੱਕ ਦੋ ਵੈਰਾਈਟੀਆਂ ਦਿਖਾਉਣ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਰਜਾਈਆਂ ਤਲਾਈਆਂ ਵੀ ਕੀਤੇ ਸੀਜ਼ਨ ਚੱਲ ਰਿਹਾ ਠੀਕ ਆ ਜੀ ਠੀਕ ਆ ਜੀ ਹੋਰ ਗੱਲ ਵਾ ਬੇ ਡਿਨਰ ਵਾ ਜੀ ਹਾਂਜੀ ਵਿੱਚ ਆ ਹੀ ਲਾਈਨਿੰਗ ਵਾ ਉਹ ਵੀ 100 ਰੁਪਏ ਸਾਡਾ ਬਚਣਾ ਜਿਹੜਾ ਲਾਈਨਿੰਗ ਦਾ ਠੀਕ ਆ ਜੀ ਤੇ ਇਸ ਤੋਂ ਇਲਾਵਾ ਸਸਤੇ ਫਿਰ ਬਸ 500 ਚ 500 ਰੁਪਏ ਦੇ ਵਿੱਚ ਮਾਰੋ ਨਿਗਾ ਜੀ 500 ਰੁਪਏ ਦੇ ਵਿੱਚ ਠੀਕ ਆ ਜੀ ਇਹ ਨਿਊ ਈਅਰ ਜਿਹੜਾ ਬੰਪਰ ਵਾ ਇਹ ਪਹਿਲੀ ਜਨਵਰੀ ਤੱਕ ਤੁਹਾਨੂੰ ਐਸੇ ਤਰ੍ਹਾਂ ਜਿਹੜੀਆਂ ਆਈਟਮਾਂ ਦਿੰਦੇ ਰਹਾਂਗੇ ਅੱਗੇ ਜੋ ਆਊਗਾ ਅਪਡੇਟ ਉਹ ਦੇਖਾਂਗੇ ਠੀਕ ਆ ਜੀ ਉਹ ਤੋਂ ਜਿਹੜਾ ਬੰਪਰ ਜਿਹੜਾ ਨਿਊ ਈਅਰ ਦਾ ਇਹ ਨਹੀਂ ਕੀਤਾ ਤੇ ਲੁੱਟੋ ਮੈਂ ਤਾਂ ਲੁੱਟ ਲਓ ਆਓ ਲੱਲੀ ਦੀ ਹੱਤੀ ਖਾਨਪੁਰ ਆਓ ਆ ਵਧੀਆ ਵਧੀਆ ਦੁਪੱਟੇ ਨਾਲ ਬਹੁਤ ਵਧੀਆ ਟੌਪ ਦੇ ਆ ਸੂਟ ਆ ਆ ਕੇ ਤੁਸੀਂ ਇੱਥੇ ਖਰੀਦ ਸਕਦੇ ਆ ਜੀ ਲੁੱਟ ਲਾ ਮੇਲਾ ਤੇ ਕੋਈ ਰਹਿ ਨਾ ਜਾਵੇ ਬੇਲਾ ਆਜੋ ਜੀ ਤੁਹਾਨੂੰ ਦੁਕਾਨੇ ਆ ਆ ਵੈਰਟੀਆਂ ਸਾਡੇ ਕੋਲ ਸਾਰੀਆਂ ਸਰਦੀਆਂ ਵਾਲੀਆਂ ਗਰਮੀਆਂ ਵਾਲੀਆਂ ਵਧੀਆ ਤੇ ਉੱਪਰ ਵੀ ਤੁਸੀਂ ਨਗਾ ਮਾਰ ਸਕਦੇ ਆ ਕੋਈ ਇਥੇ ਡਰਨੇ ਦੀ ਲੋੜ ਨਹੀਂ ਹੈ ਗਈ ਤੇ ਸੂਟਾਂ ਦੇ ਉੱਪਰ ਰੇਟ ਲੱਗੇ ਹੋਏ ਆ ਲਹਾ ਕੇ ਫਟਾਫਟ ਲੈ ਜਾਓ ਜਿਹੜੇ ਪੁਰਾਣੇ ਗਾਕਰ ਉਹਨਾਂ ਨੂੰ ਸਾਰਾ ਪਤਾ ਆ ਠੀਕ ਆ ਜੀ ਪੈਂਟਾਂ ਛਲਟਾਂ ਰਜਾਈਆਂ ਤਲਾਈਆਂ ਕੰਬਲ ਠੀਕ ਆ ਜੀ ਹਰ ਇੱਕ ਵੈਰਟੀ ਸਾਡੇ ਕੋਲ ਹੈਗੀ ਆ ਆਜੋ ਜੀ ਹੁਣ ਤੁਹਾਨੂੰ ਬੇਸਮੈਂਟ ਦੇ ਵਿੱਚ ਆਪਾਂ ਦਿਖਾਨੇ ਆ ਲਓ ਜੀ ਪਹਿਲਾਂ ਚੈੱਕ ਕਰੋ ਸਾਡੀਆਂ ਰਜਾਈਆਂ 2000 ਤੁਸੀਂ ਵੀ ਲੈ ਜਾਓ ਜੀ ਇਹੋ ਠੀਕ ਹੈ ਠੀਕ ਹੈ ਜੀ 2000 ਦੀ ਰਜਾਈ ਵਿਕਦੀ ਆ ਬਾਜ਼ਾਰ ਚ ਹਾਂਜੀ 2000 ਦੀ ਇਹ 1050 ਰੁਪਏ ਦੇ ਵਿੱਚ ਰਜਾਈ ਦੇ ਨੇ ਡਬਲ ਬੈੱਡ 6.5 ਕਿਲੋਮੀਟਰ ਸੌਰੀ 6.5 ਕਿਲੋ ਇਹਦੇ ਵਿੱਚ ਪਾਈ ਹੋਆ ਫਾਈਬਰ ਠੀਕ ਹੈ ਜੀ ਠੀਕ ਹੈ ਜੀ ਗਾਰੰਟੀ ਦੇ ਨਾਲ ਆ ਇਹੋ ਠੀਕ ਹੈ ਜੀ ਆ ਤਾਂ 200 ਬਹੁਤ ਵਧੀਆ ਰਜਾਈ ਆ ਨਿੱਗੀ ਆ ਹੱਥਾਂ ਨੂੰ ਵੀ ਪਤਾ ਲੱਗਦਾ ਰਜਾਈ ਨਿੱਗੀ ਹੈਗਾ ਇਹ ਕਰਵਾ ਦਿਓ ਚੈੱਕ ਰੰਗ ਕਰਾਓ ਜੀ ਆਹ ਲਓ ਜਿੱਦਾਂ ਦਾ ਤੁਸੀਂ ਰੰਗ ਲਾਣਾ ਚਾਹੁੰਦੇ ਆ ਜਿੱਦਾਂ ਦਾ ਕਹੋਗੇ ਰੰਗ ਉਸ ਤਰ੍ਹਾਂ ਦੀਆਂ ਤੁਹਾਨੂੰ ਵੈਰਾਈਟੀਆਂ ਮਿਲ ਜਾਣੀਆਂ ਆ ਸਾਰੀਆਂ ਰਜਾਈਆਂ ਆ ਜੀ ਤੇ लवली ਜੱਟੀ ਖਾਨਪੁਰ ਠੀਕ ਆ ਜੀ ਤੇ ਇਸ ਤੋਂ ਇਲਾਵਾ ਆਹ ਦੇਖੋ ਜਿਹਨਾਂ ਲੱਗਦਾ ਕੰਬਲ ਹੀ ਐਨ ਬਿਲਕੁਲ ਐਨ ਪੂਰੀਆਂ ਭਾਰੀਆਂ ਰਜਾਈਆਂ ਆ ਜੀ ਆਹ ਲਓ ਦੀ ਕਰੋ ਜੀ ਸਾਡੇ ਕੰਬਲ ਚੱਕ ਮਾਰੋ ਨੀਗਾ ਕੰਪੜਾ ਤੇ ਕੰਪਲ ਸਰ ਦੇਣਾ ਅਸੀਂ ਸਿਰਫ ਤੇ ਸਿਰਫ 200 ਰੁਪਏ ਦਾ ਹਾਂਜੀ 500 ਰੁਪਏ ਦਾ ਬਾਜ਼ਾਰ 'ਚ ਵਿਕਦਾ 200 ਰੁਪਏ ਦਾ लवली ਦੀ ਹੱਟੀ ਖਾਨ ਪਰ ਦੇਣਾ ਜੀ ਸੱਚੀ ਗੱਲ ਆ ਜੀ ਫੁੱਲ ਗਾਰੰਟੀ ਦੇ ਨਾਲ ਆ ਜੀ ਜਦ ਮਾਜੀ ਇੱਕ ਲੈ ਜਾਓ ਚਾਰ ਲੈ ਜਾਓ 10 ਲੈ ਜਾਓ 20 ਲੈ ਜਾਓ ਮੁੱਕਰਾਂਗੇ ਕਿੰਦਾ ਜੀ ਅਸੀਂ ਦੁਕਾਨਦਾਰੀ ਚਲਾਣੀ ਆ ਲੰਬੇ ਸਮੇਂ ਦਾ ਕਰਨੀ ਆ ਠੀਕ ਆ ਜੀ ਠੀਕ ਆ ਜੀ ਤੇ ਇਸ ਤੋਂ ਇਲਾਵਾ ਸਾਡੇ ਕੋਲ ਹਰ ਇੱਕ ਵੈਰਿਟੀ ਮਿਲ ਜਾਣੀ ਆ ਲੋ ਜੀ ਮਾਰੋ ਆਪ ਕੈਮਰਾਮੈਨ ਨੂੰ ਮੈਂ ਕਹਿੰਦਾ ਤੇ ਕੈਮਰਾਮੈਨ ਬੜੇ ਬੰਦਿਆ ਕੰਬਲ ਆ ਦੋ ਦੋ 100 ਰੁਪਏ ਜਿਹੜਾ ਵੀ 100 ਰੁਪਏ ਤੋਂ ਸਟਾਰਟ ਤੁਹਾਨੂੰ ਮਿਲ ਜਣਾਣਾ ਜੀ ਇਸ ਤੋਂ ਇਲਾਵਾ ਦਿਵਾਨ ਬੈੱਡ ਦੇ ਕੰਬਲ ਡਬਲ ਬੈੱਡ ਦੇ ਕੰਬਲ ਹਰ ਇੱਕ ਤਰ੍ਹਾਂ ਦੀ ਵੈਰਿਟੀ ਤੁਹਾਨੂੰ ਮਿਲ ਜਾਣੀ ਆ ਮੰਨਪੁਰ ਤੋਂ ਜੱਜੋ ਰੋਡ ਤੇ ਖਾਨਪੁਰ ਦੇ ਮੇਨ ਰੋਡ ਤੇ ਖਾਨਪੁਰ ਤੋਂ ਲਵਲੀ ਦੀ ਹੱਟੀ ਤੇ ਆਓ ਆ ਮੇਲਾ ਲੁੱਟ ਲਓ ਲਓ ਉੱਪਰ ਲਵੋ ਇਹ ਕਾ ਸਾਡੇ ਕੋਲ ਵੈਰਿਟੀ ਚੱਲ ਰਹੀ ਆ ਸਰ ਅੱਛਾ ਜੀ ਲੋ ਜੀ ਬੈੱਡ ਸ਼ੀਟਾਂ ਦੀਆਂ ਬਣਾਓ ਜੀ ਤੁਸੀਂ ਆ ਦੇਖੋ ਲਓ ਜੀ ਕਰੋ ਚੈੱਕ ਜੀ ਤੁਹਾਨੂੰ ਠੰਡ ਨੂੰ ਲੱਗੂਗੀ ਇਹਦੇ ਵਿੱਚ ਇਹ ਚਾਹੇ ਤੁਸੀਂ ਕੰਬਲ ਬਣਾ ਲਓ ਚਾਹੇ ਤੁਸੀਂ ਬੈੱਡ ਸ਼ੀਟ ਬਣਾ ਲਓ ਤਾਂਹੇ ਤੁਸੀਂ ਸੂਟ ਬਣਾ ਲਓ ਜਿੰਨੇ ਜਿੰਨੇ ਜੀ 700 ਰੁਪਏ ਦੇ 2 ਪੀਸ ਦੇਣੇ ਆ 1000 ਦਾ ਇੱਕ ਹੁੰਦਾ ਜੀ ਇਹੋ ਠੀਕ ਹੈ ਜੀ 700 ਰੁਪਏ ਦੇ 2 ਠੀਕ ਹੈ ਬਹੁਤ ਵਧੀਆ ਜੀ ਇਸ ਤੋਂ ਇਲਾਵਾ ਤੁਹਾਨੂੰ ਅਸੀਂ ਪਲੇਨ ਵੀ ਦਿਖਾਣਾ ਮੈਂ ਤੁਹਾਨੂੰ ਆ ਲਓ ਜੀ ਕਰੋ ਜੀ ਚੈੱਕ ਦੁਨੀਆ ਦਾ ਸਭ ਤੋਂ ਸਸਤਾ ਚੈਲੰਜ ਦੇ ਨਾਮ ਕਪੜਾ ਸਿੱਧਾ ਫੈਕਟਰੀ ਤੋਂ ਮਗਾਈਦਾ ਸਾਰੇ ਇਹੋ ਅੱਛਾ ਜੀ ਠੀਕ ਆ ਜੀ ਕਿ ਭੀ ਹਜ਼ਾਰ-ਹਜ਼ਾਰ ਦਾ ਵਿਕਦਾ ਹਾਂਜੀ ਠੀਕ ਆ ਜੀ ਤੇ ਅਸੀਂ 500 ਰੁਪਏ ਦੋ ਪੀਸ ਦੇਣੇ ਆ ਜੀ ਇਹੋ ਠੀਕ ਹੈ 250 ਦਾ ਇੱਕ ਹੋ ਗਿਆ 250 ਰੁਪਏ ਦਾ ਇੱਕ ਬਲਵਲੀ ਦੀ 800 ਦਾ ਮਿਲਣਾ ਆ ਜੀ ਆ ਲੁੱਟੋ ਦੋਸਤੋ ਜੇ ਲੁੱਟੋ ਮਿਲੋ ਮੇਲਾ ਤੇ ਕੋਈ ਰਹਿ ਨਾ ਜਾਵੇ ਬੇਲਾ ਭਾਈ ਸਾਹਿਬ ਆ ਵੀ ਦਿਖਾ ਲਓ ਜੀ ਤੁਸੀਂ ਆਏ ਆ ਤੇ ਤੁਹਾਨੂੰ ਵੀ ਅਸੀਂ ਖੁਸ਼ ਕਰਕੇ ਤੋਰਨਾ ਆ ਇਹ ਨਜ਼ਰਾਨਾ ਦੇਖਣਾ ਪਹਿਲਾਂ ਠੀਕ ਆ ਜੀ ਤੇ ਇਹ ਹੈਗਾ ਜੀ ਸਿੰਗਲ ਬੈੱਡ ਦੇ ਗਲਾਪ ਸਿੰਗਲ ਬੈੱਡ ਦੇ ਗਲਾਪ ਚਨੀਲ ਦੇ ਚਨੀਲ ਦੇ ਇਹਦੇ ਸਾਡੇ ਕੋਲ 200 ਰੁਪਏ ਤੋਂ ਸਟਾਰਟਿੰਗ ਹੋ ਜਾਂਦੇ ਆ ਜੀ ਠੀਕ ਹੈ ਜੀ ਠੀਕ ਹੈ ਜੀ 800 ਰੁਪਏ ਦੀ ਜੋੜੀ ਤੁਹਾਨੂੰ ਆਹ ਦੇ ਦੇਣੀ ਆ ਇਹ ਚਨੀਲ ਦੇ ਠੀਕ ਹੈ ਜੀ ਅੰਦਰ ਗਰਮਾ ਦੇਖੋ ਇਹਦੇ ਅੰਦਰ ਕਪੜਾ ਗਰਮ ਲੱਗਾ ਹੋਇਆ ਠੀਕ ਹੈ ਜੀ ਠੀਕ ਹੈ ਜੀ ਤੇ ਉੱਪਰ ਚਨੀਲ ਲੱਗੀ ਹੋਈ ਆ ਇਸ ਤੋਂ ਇਲਾਵਾ ਜਿਹੜੀ ਸਾਡੇ ਕੋਲ ਜਾਦੇ ਵੈਰਾਈਟੀ ਬੈੱਡ ਸ਼ੀਟ ਬਹੁਤ ਵਿਕ ਰਹੀ ਆ ਹਾਂਜੀ ਤੇ ਬੈੱਡ ਸ਼ੀਟ ਵੀ ਤੁਹਾਨੂੰ ਆਪਾਂ ਦੇ ਦਿਆਂਗੇ ਇਹਦੇ ਵਿੱਚ ਠੀਕ ਹੈ ਜੀ ਇਹ ਕਿੰਨੇ ਦੇ ਨੇ ਡਬਲ ਵੈੱਡ ਦੀ ਬੈੱਡ ਸ਼ੀਟ ਸਿਰਫ ਤੇ ਸਿਰਫ 500 ਰੁਪਏ ਦੀ ਦੇਣੀ ਆ ਜੀ ਗਾਰੰਟੀ ਦੇ ਨਾਲ ਠੀਕ ਹੈ ਜੀ ਆਪਾਂ ਭਾਜੀ ਅੱਦੇ ਲਾਦੇ ਜਦ ਬਾਹਰ ਨਹੀਂ ਜਾਂਦੇ ਹੁੰਦੇ ਬਾਹ ਲੀਆਂ ਜੀ ਬਾਹ ਨੂੰ ਜਾਂਦੀਆਂ ਕਿਉਂਕਿ ਅੱਜ ਕੱਲ ਨਿਆਣੇ ਸਾਡੇ ਅਮਰੀਕਾ ਕੈਨੇਡਾ ਚ ਬਹੁਤ ਚ ਗਏ ਆ ਤੇ ਉਹ ਸੈਟ ਵਾਈ ਜੀ ਬਣਾ ਕੇ ਸਾਡੇ ਕੋਲ ਭੇਜਦੇ ਠੀਕ ਆ ਇਹ ਕਿੰਨੇ ਚਾ 500 ਰੁਪਏ ਦਾ ਸਾਰ 500 ਰੁਪਏ ਦਾ ਡਬਲ ਬੈੱਡ ਦਾ ਦੋਸਤੋ ਮੇਲਾ ਲੁੱਟ ਲਓ ਜਦ ਤੁਸੀਂ ਮਾਮ ਪੜਾਉਣਾ ਜੱਜੋ ਰੋਡ ਤੇ ਖਾਨਪੁਰ 메ਨ ਰੋਡ ਤੇ ਖੱਬੇ ਪਾਸੇ ਤੇ ਲਵਨੀ ਜੀ ਹੱਟੀ ਆ ਜਲਦੀ ਤੋਂ ਜਲਦੀ ਆ ਜਾਓ ਆਪਣੇ ਵਿਆਹਾਂ ਸ਼ਾਦੀਆਂ ਤੇ ਤੁਸੀਂ ਲੋਹੜੀ ਪਾਣੀ ਆਪਣੇ ਬੱਚਿਆਂ ਚਾਹ ਇੱਥੇ ਆ ਜਾਓ ਇਹ ਮੇਲਾ ਲੁੱਟ ਲੋ ਲਓ ਜੀ ਆ ਲਓ ਜੀ ਡਬਲ ਵੈਡ ਦੀਆਂ ਵੈਡ ਸ਼ੀਟਾਂ ਆ ਗਈਆਂ ਜੀ ਲਓ ਜੀ ਆ ਲਓ ਜੀ 200 ਰੁਪਏ ਦੀ ਵੈਡ ਸ਼ੀਟ ਦੇ ਦੇਣੀ ਆ ਤੁਹਾਨੂੰ ਜੀ ਆਪਾਂ 200 ਰੁਪਏ ਕਿਤੇ ਨਹੀਂ ਮਿਲਦੀ ਮਹਿੰਗੇ ਨਾਲ ਦੇਾਂਗੇ ਤੁਹਾਨੂੰ ਸਹਰਾਣੇ ਵੀ ਇਹਦੇ ਨਾਲ ਮਿਲ ਜੂਗੇ ਤੁਹਾਨੂੰ ਜੀ ਠੀਕ ਆ ਜੀ ਹਾਂ ਜੀ ਤੇ ਇਸ ਤੋਂ ਇਲਾਵਾ ਲਹਿੰਗੇ ਲਜਾਈਆਂ ਤਲਾਈਆਂ ਕੰਬਲ ਤੁਹਾਨੂੰ ਮਿਲ ਜਾਣੇ ਆ ਤੇ ਆ ਜਾਓ ਜੀ ਹੁਣ ਤੁਹਾਨੂੰ ਆਪਾਂ ਲਹਿੰਗੇ ਦਿਖਾਣੇ ਆ ਤੇ ਆ ਨਿਗਾਹ ਮਾਰ ਸਕਦੇ ਆ ਸਾਡੇ ਕੋਲ ਸਟਾਕ ਇੰਨਾ ਸਟਾਕ ਚਾਹੀਦਾ ਸਟਾਕ ਮਿਲ ਜਾਏਗਾ ਜੀ ਇਹ ਜੰਗਲ ਦੇ ਵਿੱਚ ਮੰਗਾ ਲੱਗਾ ਹੋਇਆ ਜੀ ਇਹੋ ਇਹ ਝੁਪੀਆਂ ਹੋਈਆਂ ਜਿਹੜੀਆਂ ਆ ਬਹੁਤ ਸਾਰੀਆਂ ਦੁਕਾਨਾਂ ਮਾਰ ਤੱਕ ਦੇ ਨਿਗਾ ਤੁਸੀਂ ਲਹਿੰਗਿਆਂ ਤੇ ਨਿਗਾ ਮਾਰ ਸਕਦੇ ਆ ਲਓ ਜੀ ਚੈੱਕ ਕਰੋ ਜੀ ਲਹਿੰਗੇ ਪਾਰਟੀ ਵੇਅਰ ਲਹਿੰਗੇ ਬਰਾਈਡਲ ਲਹਿੰਗੇ ਤੁਹਾਨੂੰ ਮਿਲ ਜਾਣੇ ਆ ਠੀਕ ਆ ਜੀ ਹੈਵੀ ਲਹਿੰਗਾ ਚਾਹੀਦਾ ਹੈਵੀ ਵੀ ਤੁਹਾਨੂੰ ਲਹਿੰਗਾ ਮਿਲ ਜਾਣਾ ਜੀ ਇਹ ਬਾਜੀ ਕਿੰਨੇ ਕਿੰਨੇ ਜ ਆਪਾਂ ਇਹੋ ਇਹ ਸਰ 50 5000 ਰੁਪਇਆ ਕਿਰਾਇਆ ਲੈਂਦੇ ਆ ਸਿਰਫ 10000 ਕਿਰਾਇਆ ਹਾਂਜੀ ਸਿਰਫ 5000 ਕਰਾਇਆ ਠੀਕ ਹੈ ਜੀ ਠੀਕ ਹੈ ਜੀ ਤੇ ਇਸ ਤੋਂ ਇਲਾਵਾ ਕਰੋ ਜੀ ਚੈੱਕ ਲਹਿੰਗੇ ਜਿੰਨੇ ਕਹੋਗੇ ਉਨੇ ਦੇ ਦੇਨੇ ਆ ਲਓ ਜੀ ਬੈਲਵੜ ਦਾ ਆ ਗਿਆ ਜੀ ਲਹਿੰਗਾ ਬਾਹਰੇ ਆਉਂਦੇ ਨੇ ਵੈਰਿਟੀਆਂ ਹੁਣੇ ਖਾਨਪੁਰ ਦੇ ਵਿੱਚੇ ਤੁਸੀਂ ਲੈ ਸਕਦੇ ਖਾਨਪੁਰ ਦੇ ਵਿੱਚ ਤੁਹਾਨੂੰ ਮਿਲ ਜਾਣੀਆਂ ਵੈਰਿਟੀਆਂ ਜੀ लवली ਦੀ ਹੱਟੀ ਤੋਂ लवली ਦੀ ਹੱਟੀ ਖਾਨਪੁਰ ਜੀ ਤੇ ਸਾਡੇ ਚੈਨਲ ਤੁਸੀਂ ਕਰ ਲਓ ਫੋਲੋ लवली ਕਲਾਥ ਹਾਊਸ ਖਾਨਪੁਰ ਫੇਸਬੁੱਕ ਤੇ YouTube ਤੇ Instagram ਤੇ ਤਿੰਨਾ ਤੇ ਸਾਡਾ ਇਹੋ लवली ਕਲਾਥ ਹਾਊਸ ਖਾਨਪੁਰੇ ਚੱਲ ਰਿਹਾ ਜੀ ਚੈਨਲ ਲਓ ਜੀ ਜਿਹੜੀ ਵੈਰਾਈਟੀ ਕਹੋ ਉਹੀ ਤੁਹਾਨੂੰ ਵੈਰਾਈਟੀ ਦੇ ਦੇਣੀ ਆਪਾਂ ਲਓ ਜੀ ਗਾਉਣ ਆ ਗਿਆ ਜੀ ਵੈਰਾਈਟੀ ਤੇ ਬਹੁਤ ਆ ਜੀ ਠੀਕ ਆ ਜੀ ਲੋਕਤੋ ਜਿਹੜੇ ਘਰਾਂ ਦੇ ਵਿੱਚ ਬੈਠੇ ਤੁਸੀਂ ਲੋਹੜੀ ਬੱਚਿਆਂ ਦੀ ਪਾਣੀਆ ਜਾਂ ਕਿ ਹੁਣ ਵਿਆਹ ਦਾ ਸੀਜ਼ਨ ਚੱਲਣ ਵਾਲਾ ਵਾ ਤੁਸੀਂ लवली ਢਿੱਟੀ ਤੇ ਹੋ ਹੋਰ ਵੀ ਖੁਸ਼ੀ ਦਾ ਮੌਕਾ ਜਿਹੜਾ ਆ ਤੇ ਉਹਦੇ ਵਾਸਤੇ ਬਰਾਇਡਲ ਸੂਟ ਤੁਹਾਨੂੰ ਮਿਲ ਜਾਣੇ ਆ ਸਾਡੇ ਕੋਲੋਂ ਲਓ ਜੀ ਕਰੋ ਚੈੱਕ ਪਿੰਕ ਸੂਟ ਦੀ ਖਾਸ ਡਿਮਾਂਡ ਜਿਹੜੀ ਆ ਹਾਂਜੀ ਉਹ ਵੀ ਤੁਹਾਨੂੰ ਮਿਲ ਜਾਣਾ ਭਾਰੀ ਚੁੰਨੀ ਦੇ ਨਾਲ ਸਾਰਾ 10 10000 ਦਾ ਸੂਟ ਆ ਜਿਹੜਾ ਅਸੀਂ ਲਾਤਾ 3500 ਰੁਪਏ ਦੇ ਵਿੱਚ ਜੀ ਆਹ ਦੇਖੋ ਜੀ ਫੁੱਲ ਚੈਲੰਜ ਦੇ ਨਾਲ ਫੁੱਲ ਗਰੰਟੀ ਦੇ ਨਾਲ ਠੀਕ ਆ ਜੀ ਕੋਈ ਵੀ ਇਹਨੂੰ ਸਾਬਤ ਕਰ ਜੇ ਕਿੰਨੇ ਵਾਲਾ ਨਹੀਂ ਹੈਗਾ ਮੇਰੇ ਕੋਲ ਸੂਟ ਫ੍ਰੀ ਲਾ ਜਾਵੇ ਜੀ ਠੀਕ ਆ ਜੀ ਠੀਕ ਆ ਜੀ ਵਧੀਆ ਕੰਪਨੀਆਂ ਦੇ ਆ ਸਾਰੇ ਇਹੋ ਤੇ ਚੁੰਨੀਆਂ ਇਹਨਾਂ ਦੇ ਨਾਲ ਬਹੁਤ ਸੋਹਣੀਆਂ ਆ ਲਓ ਜੀ ਕਰੋ ਜੀ ਚੈੱਕ ਚੁੰਨੀਆਂ ਚੁੰਨੀਆਂ ਦਾ ਭਾਰੀਆਂ ਵੀ ਬਹੁਤ ਵਧੀਆ ਚੁੰਨੀਆਂ ਫਸਟ ਕਲਾਸ ਚੁੰਨੀਆਂ ਦੀ ਲਓ ਜੀ ਸੇਮਰ ਦਿਲ ਤੋਂ ਤੁਹਾਨੂੰ ਦੇ ਦੇਣੀ ਆ ਅੱਜ ਕਾਲ ਐਨ ਪੂਰੇ ਟ੍ਰੈਂਡ ਦੇ ਵਿੱਚ ਹੈਗੀ ਆ ਸਿਮਰ ਸਿਲਕ ਜੀ ਮਾਰੋ ਨਗਾ ਜੀ ਕਰਪਾਲੀ ਕੰਪਨੀ ਦਾ ਇਹੋ ਦੇਸੀ ਨਹੀਂ ਹੈਗਾ ਠੀਕ ਆ ਦੁਕਾਨਾਂ ਵਾਲੇ ਕੀ ਲਾਂਦੇ ਆ ਸਟicker ਲਾ ਕੇ ਉਹ ਨਹੀਂ ਆਪਣੇ ਸਟicker ਲਾਏ ਹੁੰਦੇ ਆ ਠੀਕ ਆ ਜੀ ਤੇ ਆਪਾਂ ਕਹਾਂ ਕਿ ਉਹਨੂੰ ਕਿੰਨੇ ਦਾ ਦੇਣਾ ਜੀ ਲਓ ਜੀ ਲਾਵਾਬਾਸਤ ਤੇ ਸਪੈਸ਼ਲ ਜਿਹੜਾ ਆ ਛੂਟ ਆ ਗਿਆ ਉਹ ਵੀ ਸਰ ਦੱਸਦਾ ਤੁਹਾਨੂੰ ਮੈਂ ਲਓ ਜੀ ਹੈਂਡਵਰਕ ਦੇ ਨਾਲ ਪੂਰਾ ਹੈਂਡਵਰਕ ਕੀਤਾ ਹੋਇਆ ਸੂਟ ਲਓ ਜੀ ਪੂਰਾ ਹੈਂਡਵਰਕ ਕੀਤਾ ਹੋਇਆ ਵਿੱਚ ਮੋਤੀ ਦਾ ਕੰਮ ਆ ਵਿੱਚ ਧਾਗੇ ਦਾ ਕੰਮ ਆ ਹਰ ਇੱਕ ਚੁੰਨੀ ਦੇਖੋ ਕਿੰਨੀ ਸੋਹਣੀ ਆ ਠੀਕ ਆ ਜੀ ਹਾਂ ਜੀ ਮਿਲਨੇ ਸਿਰਫ ਤੇ ਸਿਰਫ ਤੁਹਾਨੂੰ ਲਵਲੀ ਦੀ ਹੱਟੀ ਖਾਨਪੁਰ ਤੋਂ ਆਜੀ ਹੋ ਆ ਜਾਓ ਫੇ ਸਾਡੇ ਮੋਬਾਈਲ ਨੰਬਰ ਨੋਟ ਕਰ ਲਓ 9465377072 ਦੂਸਰਾ ਮੋਬਾਈਲ ਨੰਬਰ 62840355 ਕੀ ਜੀ ਸਿੱਧੂ ਸਾਹਿਬ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵਾ ਤੁਸੀਂ ਇਹ ਕਾਰਪਚਾਉਣ ਦਾ ਵੀ ਕੰਮ ਕਰਦੇ ਸਾਰੇ ਆਨਲਾਈਨ ਸਾਡੇ ਕੋਲ ਸਭਦਾ ਹੈਗੀ ਆ ਹਰ ਇੱਕ ਸਭਦਾ ਹੈਗੀ ਆ ਸਾਰੇ ਇੱਥੇ ਠੀਕ ਹੈ ਜੀ ਤੁਹਾਡੇ ਘਰ ਤੱਕ ਪਹੁੰਚਣ ਦੀ ਜ਼ਿੰਮੇਵਾਰੀ ਸਾਡੀ ਆ ਠੀਕ ਹੈ ਜੀ ਡਰੈਸਾਂ ਮਿਲ ਜਾਣੀਆਂ ਲਹਿੰਗੇ ਮਿਲ ਜਾਣੇ ਤਲਾਈਆਂ ਮਿਲ ਜਾਣੀਆਂ ਰਜਾਈਆਂ ਮਿਲ ਜਾਣੀਆਂ ਚੱਦਰਾਂ ਮਿਲ ਜਾਣੀਆਂ ਔਰ ਜਿਹੜੇ ਦੇਣ ਲੈਣੇ ਨੇ ਸੂਟ 250 ਰੁਪਏ ਤੋਂ ਲੈ ਕੇ ਠੀਕ ਹੈ ਜੀ ਸਾਡੇ ਕੋਲ 10000 8000 ਤੱਕ ਸੂਟ ਹੁੰਦਾ ਆ ਤੇ ਮਿਲਣਾ ਸਿਰ ਤੇ ਸਿਰਫ ਤੋਂ ਲਵਲੀ ਦੀ ਟੀਖਾਨਪੁਰ ਤੋਂ ਦੋਸਤੋ ਲਵਲੀ ਦੀ ਹੱਟੀ ਦੇ ਮਾਲਕਾ ਜਿਨ੍ਹਾਂ ਨੇ ਤੁਹਾਨੂੰ ਸਭ ਕੁਝ ਦੱਸਿਆ ਜਦੋਂ ਤੁਸੀਂ ਮਾਲਪੁਰਾ ਜੇਜੋ ਰੋਡ ਤੇ ਖਾਨਪੁਰ ਪਿੰਡ ਦੇ ਵਿੱਚ ਆਓ ਮੇਨ ਰੋਡ ਤੇ ਖੱਬੇ ਪਾਸੇ ਲਵਲੀ ਹੱਟੀ ਹੱਟੀ ਨਹੀਂ ਹਟਵਾ ਬਹੁਤ ਸਸਤਾ ਸਮਾਨ ਖਰੀਦਣਾ ਜਿੰਨਾ ਵੀ ਮਰਜ਼ੀ ਕੱਪੜਾ ਰਜਾਈਆਂ ਲਓ ਗੱਦੇ ਲਓ ਤਲਾਈਆਂ ਲਓ ਬੈਡ ਹਿੱਟਾਂ ਲਓ ਸੂਟ ਲਓ ਸਸਤਾ ਸਸਤਾ ਜੇ ਲੈਣਾ ਚਾਹੋ ਯਾਦ ਰੱਖੋ ਲਵਲੀ ਦੀ ਹੱਟੀ ਲਵਲੀ ਹੱਟੀ ਪਿੰਡ ਖਾਨਪੁਰ ਇਹ ਤੋਂ ਸ਼ਾਫੀ ਲਵਲੇ ਪਰ ਇੱਕ ਵਾਰ ਫਿਰ ਬੋਲਦੇ ਲਵਲੇ ਦੀ ਹੱਟੀ ਖਾਨ ਪਰ ਨਜ਼ਦੀਕ ਸ਼੍ਰੀ ਗੁਰਬਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ ਨਜ਼ਦੀਕ ਮਾਲਪੁਰ ਮਾਲਪੁਰ ਦਾ 1 ਕਿਲੋ ਮੀਟਰ ਆ ਜੀ ਲਵਲੇ ਦੀ ਹੱਟੀ ਖਾਨ ਪਰ ਮੋਬਾਈਲ ਨੰਬਰ ਸਾਡਾ ਦੁਬਾਰਾ ਨੋਟ ਕਰ ਲਓ 9465371072 ਦੂਸਰਾ ਮੋਬਾਈਲ ਨੰਬਰ 6284035521 ਜੀ ਦੋਹਾਂ ਨੰਬਰਾਂ ਤੇ ਸਾਡੇ ਵਟਸਐਪ ਚੱਲਦੇ ਆ ਜੀ ਸਾਰੇ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਾਈਵ ਸਿੱਧੂ ਟੀਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ